ਦੇਸ਼ ਦਾ ਸਾਬਕਾ ਫੋਜੀ ਲੁਧਿਆਣਾ ਸ਼ਹਿਰ ਦਾ ਮੈਂਬਰ ਪਾਰਲੀਮੈਂਟ ਬਣ ਕੇ ਕਰੇਗਾ ਲੋਕਾਂ ਦੀ ਸੇਵਾ। ਭਾਰਤੀ ਜਵਾਨ ਕਿਸਾਨ ਪਾਰਟੀ ਵਜੋਂ ਭਰੇ ਨਾਮਜ਼ਦਗੀ ਪੱਤਰ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭੁਪਿੰਦਰ ਸਿੰਘ ਨੇ ਦੱਸਿਆ ਕਿ ਮੈਂ ਤੀਹ ਸਾਲ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ ਹੈ ਅਤੇ ਹੁਣ ਰਾਜਨੀਤਿਕ ਤਰੀਕੇ ਦੇ ਵਜੋਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹਾਂ। ਦੇਖੋ ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਸਰ, ਅ, ਕੀ ਤੁਹਾਡਾ ਨਾਮ ਹੈ? ਅੱਜ ਤੁਸੀਂ ਅੱਜ ਨਾਮਜ਼ਦਗੀ ਪੱਤਰ ਭਰਨ ਆਏ ਸੀ, ਕਿਹੜੀ ਪਾਰਟੀ ਤੋਂ ਨਾਮਜ਼ਦਗੀ ਪੱਤਰ ਭਰ ਰਹੇ ਹੋ ਤੇ ਕੀ ਤੁਹਾਡਾ ਰਾਜਨੀਤਿਕ ਕਰੀਅਰ ਹੈ ਤੇ ਦੇਸ਼ ਦੀ ਤੁਸੀਂ ਸੇਵਾ ਪਹਿਲਾਂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਾਮ ਦਾ ਜਿਹੜੇ ਫਾਰਮ ਭਰੇ।
ਸਰ, ਮੇਰਾ ਨਾਮ ਹੈਗਾ ਭੁਪਿੰਦਰ ਸਿੰਘ, ਪਿੰਡ ਮੋਰ ਕਰੀਮਾ, ਔਰ ਸਾਡੀ ਹੈਗੀ ਆ ਭਾਰਤੀ ਜਵਾਨ ਕਿਸਾਨ ਪਾਰਟੀ।
ਜੀ।
ਇਹ ਸਾਰੇ ਫੌਜੀਆਂ ਨੇ, ਜਿਹੜੇ ਪੁਲਿਸ ਅਫਸਰ 'ਚ ਨੇ ਜਾਂ ਕੋਈ ਅ, ਆਪਣੇ ਇੰਸਪੈਕਟਰ ਵਗੈਰਾ ਨੇ, ਹੌਲਦਾਰ ਵਗੈਰਾ ਨੇ, ਬਾਕੀ ਜਿਹੜੀਆਂ ਹੈਗੀਆਂ ਨੇ ਅ, ਆਪਣੇ ਪੈਰਾਮਿਲਟਰੀ ਫੋਰਸਿਸ, C I S F, B S F, C R P F, ਇਹ ਸਾਰਿਆਂ ਨੇ ਰਲ ਮਿਲ ਕੇ ਇਹ ਪਾਰਟੀ ਬਣ- ਬਣ- ਆਪਣੇ ਬਣਾਈ ਹੈ ਇਹ।
ਜੀ। ਜੀ।
ਔਰ ਸਾਡੇ ਮੇਨ ਮੁੱਦੇ ਇਹ ਹੈਗਾ, ਪਹਿਲਾਂ ਤਾਂ ਹੈਗਾ ਸਾਡਾ ਸਿਹਤ ਦੇ ਉੱਪਰ। ਸਿਹਤ ਦੇ ਉੱਪਰ ਇਹ ਮੁੱਦਾ ਵਾ, ਜਾਣੀ ਕਿ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹ ਫੀਸਾਂ ਬਹੁਤ ਜ਼ਿਆਦਾ ਨੇ ਜੀ ਉਹਨਾਂ ਦੀਆਂ, ਜਿਹੜੇ ਗਰੀਬ ਲੋਕ ਆ ਉਹ ਇਲਾਜ ਕਰਵਾ ਨਹੀਂ ਸਕਦੇ, ਔਰ ਇਹ ਫੀਸ ਅਸੀਂ ਬਹੁਤ ਘੱਟ ਕਰਾਵਾਂਗੇ, ਵੱਧ ਤੋਂ ਵੱਧ ਤਿੰਨ ਲੱਖ ਰੁਪਈਆ। ਉਸ ਤੋਂ ਬਾਅਦ ਕੀ ਆ, ਫਿਰ ਆ ਗਿਆ ਮੁੱਦਾ ਆ ਗਿਆ ਸਿੱਖਿਆ ਦਾ। ਜਿਹੜੀ ਸਿੱਖਿਆ ਵਾ, ਜਿਹੜੇ ਸਾਡੇ ਬੱਚੇ ਪੜ੍ਹਦੇ ਆ, ਸਾਡੇ ਅੱਜ ਸਾਡੇ ਬੱਚੇ ਬਾਹਰ ਜਾ ਰਹੇ ਨੇ। ਜਿਹੜੇ ਬੱਚੇ ਹੁਣ ਕੀ ਆ, ਕੋਈ ਬੱਚਾ ਕੋਈ ਬੱਚਾ ਪਲੱਸ ਟੂ ਕਰਦਾ, ਬੀਐਸਸੀ ਕਰਦਾ, ਐਮਐਸਸੀ ਕਰਦਾ, ਨਰਸਿੰਗ ਕਰਦਾ, ਉਹਨੂੰ ਸਰਵਿਸ ਨਹੀਂ ਮਿਲ ਰਹੀ, ਇਸ ਕਰਕੇ ਆਪਣੇ ਬੱਚੇ ਆ ਰਿਹਾ। ਅਸੀਂ ਇਹ ਬੱਚਿਆਂ ਨੂੰ ਇਹ ਕਰਨਾ ਵਾ ਜੀ, ਜਿਸ ਜਿਹੜਾ ਬੱਚਾ ਜਿੱਧਰ ਨੂੰ ਜਾਣਾ ਚਾਹੁੰਦਾ, ਜਿਹੜੀ ਲਾਈਨ ਨੂੰ ਜਾਣਾ ਚਾਹੁੰਦਾ, ਅਸੀਂ ਉਹਨੂੰ ਪੁੱਛ ਕੇ ਉਸ ਲਾਈਨ ਨੂੰ ਭੇਜਾਂਗੇ। ਤੁਸੀਂ ਪੜ੍ਹਾਈ ਸਟਾਰਟ ਕਰਾਂਗੇ, ਉਧਰ ਨੂੰ ਉਹ- ਉਹ- ਉਹ ਆਪਣੇ ਉਸ ਤਰ੍ਹਾਂ ਉਹਨੂੰ ਭੇਜਾਂਗੇ।
ਸਰ, ਇੱਕ ਪਾਸੇ ਲੁਧਿਆਣਾ ਸ਼ਹਿਰ ਤਿੰਨੋਂ ਹੀ ਕਾਂਗਰਸੀ ਹੈ। ਇੱਕ ਵਾਰ ਤੁਸੀਂ ਵੀ ਦੇਸ਼ ਦੀ ਸੇਵਾ ਕੀਤੀ ਹੈ ਤੇ ਮਿਲਟਰੀ 'ਚ ਰਹੇ ਹੋ, ਤੇ ਕੀ ਕੀ ਤੁਹਾਡੇ ਖਾਸ ਏਜੰਡੇ ਰਹਿਣਗੇ ਤੇ ਕੀ ਲੋਕਾਂ ਨੂੰ ਤੁਸੀਂ ਮੈਸੇਜ ਦਿਓਗੇ?
ਅਸੀਂ ਤਾਂ ਸਰ ਮੈਸੇਜ ਇਹ ਕਰਾਂ, ਜਿਹੜੀਆਂ ਰਵਾਇਤੀ ਪਾਰਟੀਆਂ ਇਹ ਸਾਰੇ ਜੁਮਲੇ ਬਾਜ਼ ਨੇ। ਇਹ ਅਸੀਂ ਫੌਜੀ ਬੰਦੇ ਆ, ਅਸੀਂ ਸੱਚੇ ਸੁੱਚੇ ਬੰਦੇ ਆ। ਅਸੀਂ ਪਹਿਲਾਂ ਆਪਣੇ ਦੇਸ਼ ਨੂੰ ਬਾਕੀ ਦੇਸ਼ਾਂ ਤੋਂ ਬਚਾਇਆ, ਹੁਣ ਜਿਹੜੀ ਆਮ ਪਬਲਿਕ ਆ, ਅਸੀਂ ਇਹਨਾਂ ਨੂੰ ਇਹ ਚੋਰ ਲੀਡਰਾਂ ਤੋਂ ਬਚਾਉਣਾ ਵਾ।
ਜੀ।
ਸਰ, ਜਿਹੜੇ ਰਾਜਾ ਵੜਿੰਗ ਆਏ ਨੇ ਬਾਹਰੋਂ,
ਹਾਂਜੀ,
ਪੈਰਾਸ਼ੂਟ ਉੱਤੇ ਲਾਏ ਗਏ ਨੇ,
ਕੀ ਕੀ ਲੱਗਦਾ ਤੁਹਾਨੂੰ ਕਿ ਉੱਥੇ ਆ ਕੇ ਉਹ
ਨਾ ਇੱਥੇ ਦੇ ਜੰਮ ਪਹਿਲਾਂ, ਨਾ ਉਹਨਾਂ ਨੂੰ ਲੁਧਿਆਣੇ ਸ਼ਹਿਰ ਬਾਰੇ ਕੁਝ ਪਤਾ
ਮੈਂ ਕਿਹਾ ਜੀ ਕਾਂਗਰਸ ਕੋਲੇ ਹੈ ਹੀ ਨਹੀਂ ਮੁੱਦਾ।
ਜੀ।
ਕਦੋਂ ਆਇਆ? ਜੇ ਕਾਂਗਰਸ ਨੇ ਕੰਮ ਕੀਤੇ ਹੋਣ, ਪਝੱਤਰ ਸਾਲ ਦੇਸ਼ ਦੇ ਵਿੱਚ ਲੁੱਟ ਕੇ ਖਾ ਗਏ ਇਹ ਦੇਸ਼ ਨੂੰ।
ਜੀ।
ਹੁਣ ਇਹ ਪੈਰਾਸ਼ੂਟ ਆ, ਇੱਥੋਂ ਇਹਨੂੰ ਭਜਾਉਣਾ ਜੀ ਅਸੀਂ।
ਜੀ।
ਤੁਹਾਡੇ ਕੀ ਮੁੱਦੇ ਰਹਿਣਗੇ ਜੇ ਤੁਹਾਨੂੰ ਲੋਕੀ ਜਿਤਾਉਂਦੇ ਆ?
ਸਾਰੇ ਸਾਡੇ ਦੱਸੀ, ਮੈਂ ਤੁਹਾਨੂੰ ਦੱਸਿਆ ਪਹਿਲਾਂ, ਸਿੱਖਿਆ ਦੇ ਉੱਪਰ ਆ, ਸਿਹਤ ਦੇ ਉੱਪਰ ਆ, ਔਰ ਜਿਵੇਂ ਕੋਰਟ ਦੇ ਵਿੱਚ ਆ, ਜਿਵੇਂ ਹੁਣ ਆਪਾਂ ਦੂਜਾ ਕਾਂਡ ਹੋਇਆ, ਮਨੀਪੁਰ ਕਾਂਡ ਹੋਇਆ, ਮਨੀਪੁਰ ਕਾਂਡ ਹੋਇਆ, ਉਹਦੇ ਵਿੱਚ ਕੀ ਆ, ਅਸੀਂ ਤਿੰਨ ਮਹੀਨੇ ਦੇ ਵਿੱਚ ਬਲਾਤਕਾਰ ਨੂੰ ਫਾਂਸੀ ਸਜ਼ਾ ਦੇ ਉੱਪਰ ਇਹ ਮੁੱਦਾ ਰੱਖਣਾ ਜੀ। ਇਹ ਇਹ ਕਾਨੂੰਨ ਲੈ ਕੇ ਆਉਣਾ ਵੀ ਛੇਤੀ ਤੋਂ ਛੇਤੀ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ, ਜਿਹੜਾ ਕੰਮ ਬੰਦਾ ਬਾਅਦ 'ਚ।
ਆਮ ਆਦਮੀ ਪਾਰਟੀ ਜਦੋਂ ਆਈ ਸੀਗੀ, ਉਸ ਟਾਈਮ ਸਿੱਖਿਆ ਦੇ ਉੱਤੇ ਆਈ ਸੀਗੀ ਤੇ ਕਹਿੰਦਾ ਸਿਹਤ ਉੱਤੇ ਆਈ ਸੀਗੀ, ਤੇ ਮੁੱਦੇ ਤੁਹਾਡੇ ਅਲੱਗ ਕੀ ਹੈ, ਕਿੱਧਰ?
ਲਮਸਮ ਦੋ ਸਾਲ ਵੀ ਉਹਨਾਂ ਨੂੰ ਹੋ ਗਏ ਆ, ਤੇ ਕਿਹੜੇ ਕਿਹੜੇ ਤੁਹਾਡੇ ਹਿਸਾਬ ਨਾਲ ਕੰਮ ਹੋਇਆ, ਕੋਈ ਕੀਤਾ?
ਕੋਈ ਕੰਮ ਨਹੀਂ ਹੋਇਆ। ਭਗਵੰਤ ਮਾਨ ਨੇ ਇੱਕ ਕੀ ਆ, ਬਸ ਇਹਨੇ ਕੀ ਆ, ਪੈਂਹਠ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਜੀ।
ਹੁਣ ਅੱਜ ਇੱਕ ਲੱਖ ਛੇ ਹਜ਼ਾਰ ਰੁਪਈਆ ਜਿਹੜਾ ਬੱਚਾ, ਜਿਹਨੀ ਆਪਣੀ ਨਫਰੀ ਆ, ਆਪਣੀ ਜਿਹੜੀ ਜਨਸੰਖਿਆ ਆਪਣੀ ਪੰਜਾਬ ਦੀ, ਉਹਦੇ ਪਰ ਇੱਕ ਲੱਖ ਛੇ ਹਜ਼ਾਰ ਭਗਵੰਤ ਮਾਨ ਮੋੜ ਦੂਗਾ?
ਤੇ ਭਗਵੰਤ ਮਾਨ ਦੇ ਵੀ ਕਹਿ ਰਿਹਾ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ।
ਮੈਂ ਕਹਿੰਦਾ ਅਸੀਂ ਵੀ ਮੈਦਾਨ 'ਚ ਆ ਗਏ ਆ ਫੌਜੀ, ਅਸੀਂ ਲੜਾਈਆਂ ਲੜੀਆਂ ਪੰਜ, ਅਸੀਂ ਸਾਰੇ ਭਜਾਉਣੇ ਆ, ਸਾਡੀ ਪੱਪੂ ਅੱਪੂ ਹੁਣੀ ਸਾਰੇ ਭਜਾਉਣੇ ਆ।
ਠੀਕ।
ਕੀ ਵੋਟਰਾਂ ਨੂੰ ਅਪੀਲ ਕੀ ਹੈ?
ਸਾਡੀ ਅਪੀਲ ਇਹ ਆ ਵੀ ਸਾਨੂੰ ਬਣਾਓ, ਸਾਡੇ ਪੰਜ ਸਾਲ ਕੰਮ ਦੇਖਿਓ। ਨਸ਼ੇ ਦਾ ਮੁੱਦਾ ਵਾ, ਚੌਵੀ ਘੰਟੇ ਮੈਂ ਚੈਲੰਜ ਕਰਦਾ ਭਗਵੰਤ ਮਾਨ ਨੂੰ, ਕੁਰਸੀ ਛੱਡ ਕੇ ਪਰੇ ਹੋ ਜਾ ਤੈਨੂੰ ਮੈਂ ਤਾਂ ਨਸ਼ਾ ਕਿੱਦਾਂ ਬੰਦ ਨਹੀਂ ਹੁੰਦਾ।
Okay, thank.